ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਲੱਡੂ ਵੰਡੇ ਜਾ ਰਹੇ ਨੇ।
ਕਾਂਗਰਸ ਪਾਰਟੀ ਜਿੰਦਾਬਾਦ, sanjay talwar ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਸੋਨੀਆ ਗਾਂਧੀ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ, ਰਾਜਾ ਵੜਿੰਗ ਜਿੰਦਾਬਾਦ।
ਮਹਿਲਾ ਕਾਂਗਰਸ ਜਿੰਦਾਬਾਦ, ਮਹਿਲਾ ਕਾਂਗਰਸ ਜਿੰਦਾਬਾਦ, ਮਹਿਲਾ ਕਾਂਗਰਸ।
ਸਤਿ ਸ਼੍ਰੀ ਅਕਾਲ ਜੀ, APN live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਗੱਲ ਕਰਾਂਗੇ ਲੁਧਿਆਣਾ ਸ਼ਹਿਰ ਦੀ। ਅੱਜ ਐਕਸ ਐਮਐਲਏ ਜਿਹੜੇ sanjay talwar ਜੀ, ਉਹਨਾਂ ਦੇ ਆਫਿਸ ਪਹੁੰਚੇ ਆ, ਜਿੱਥੇ ਕਿ ਕਾਂਗਰਸ ਜਿਹੜੀ ਪਾਰਟੀ ਹੈ ਹਿਮਾਚਲ ਦੇ ਵਿੱਚ ਬੜੀ ਭਾਰੀ ਮਾਤਰਾ ਦੇ ਵਿੱਚ ਜਿਹੜੀ ਆਪਣਾ ਜਿੱਤ ਪ੍ਰਾਪਤ ਕੀਤੀ ਹੈ। ਉਸ ਦੀ ਖੁਸ਼ੀ ਵਿੱਚ ਜਿਹੜੇ ਇਹਨਾਂ ਦੇ ਆਫਿਸ ਦੇ ਵਿੱਚ sanjay talwar ਜੀ ਵੱਲੋਂ ਜਿਹੜੇ ਲੱਡੂ ਸਾਰੇ ਜਿਹੜੇ ਆਮ ਲੋਕਾਂ ਨੂੰ ਜਿਹੜੇ ਖੁਸ਼ੀ ਦੇ ਵਿੱਚ ਜਿਹੜੇ ਲੱਡੂ ਵੰਡੇ ਗਏ ਨੇ। ਔਰ ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਜਿਹੜਾ ਹਿਮਾਚਲ ਦੇ ਵਿੱਚ ਜਿਹੜੇ ਕਾਂਗਰਸ ਦੀ ਭਾਰੀ ਜਿੱਤ ਹੋਈ ਹੈ।
ਹਿਮਾਚਲ ਦੇ ਲੋਕਾਂ ਨੇ ਕਾਂਗਰਸ ਦੇ ਹੱਕ 'ਚ ਫਤਵਾ ਜਾਰੀ ਕੀਤਾ, ਫਤਵਾ ਦਿੱਤਾ। ਬੜਾ ਅੱਛਾ ਮੈਂਡੇਟ ਜਿਹੜਾ ਕਾਂਗਰਸ ਪਾਰਟੀ ਨੂੰ ਹਿਮਾਚਲ 'ਚ ਮਿਲਿਆ ਔਰ ਸਾਨੂੰ ਲੱਗਦਾ ਕਿ ਇਹ ਸਾਡਾ ਟਰਨਿੰਗ ਪੁਆਇੰਟ ਹੈ। ਕਾਂਗਰਸ ਇਸ ਤੋਂ ਬਾਅਦ ਕਮਬੈਕ ਕਰੇਗੀ ਔਰ ਜਿਹੜੀਆਂ ਸਾਡੀਆਂ ਅਗਲੀਆਂ ਚੋਣਾਂ ਨੇ, ਸਪੈਸ਼ਲ ਪੰਜਾਬ ਦੀ ਗੱਲ ਕਰਾਂ ਤੇ ਕਾਰਪੋਰੇਸ਼ਨ ਦੀਆਂ ਚੋਣਾਂ ਅਸੀਂ ਜਿੱਤਾਂਗੇ ਔਰ ਉਸ ਤੋਂ ਬਾਅਦ ਜਿਹੜੀ ਸਾਡੀ ਪਾਰਲੀਮੈਂਟ ਆ ਰਹੀ ਹੈ 2024 ਦੇ ਵਿੱਚ, I think ਕਿ ਉਹ ਜਿਹੜੀ ਪਾਰਲੀਮੈਂਟ ਉਹ ਵੀ ਅਸੀਂ ਜਿੱਤਾਂਗੇ ਔਰ ਜਿਹੜਾ ਪ੍ਰਾਈਮ ਮਿਨਿਸਟਰ ਹੈ ਕਾਂਗਰਸ ਪਾਰਟੀ ਦਾ ਬਣੇਗਾ, ਕਿਉਂਕਿ ਲੋਕ ਸਾਰਾ ਕੁਝ ਦੇਖ ਚੁੱਕੇ ਹੈ, ਸਭ ਕੁਝ ਸਮਝ ਚੁੱਕੇ ਔਰ ਸਭ ਤੋਂ ਬੜੀ ਚੀਜ਼ ਜਿਹੜੀ ਸਾਡੀ ਡਿਵੀਜ਼ਨ ਉਹ ਵੋਟ ਹੋ ਰਹੀ ਸੀਗੀ, ਝਾੜੂ ਵਾਲੇ ਜਿਹੜੀ ਸਾਡੀ ਵੋਟ ਨੂੰ ਲੈ ਕੇ ਜਾ ਰਹੇ ਸੀਗੇ, ਹਿਮਾਚਲ 'ਚੋਂ ਜ਼ੀਰੋ ਹੈ, ਕਿਉਂਕਿ ਲੋਕ ਅਵੇਅਰ ਹੋ ਗਏ। ਹਿਮਾਚਲ ਵਾਲੇ ਲੋਕਾਂ ਨੂੰ ਇਹਨਾਂ ਝਾੜੂ ਵਾਲਿਆਂ ਦੀ ਕਲੈਰਿਟੀ ਇਸ ਕਰਕੇ ਹੋ ਗਈ ਕਿਉਂਕਿ ਹਿਮਾਚਲ ਦੇ ਲੋਕ ਪੰਜਾਬ ਦੇ ਲੋਕਾਂ ਨਾਲ ਜਿੱਥੇ ਰਿਸ਼ਤੇਦਾਰੀਆਂ ਵੀ ਨੇ, ਕੰਮ ਵੀ ਸਾਂਝੇ ਨੇ, ਉਹ ਨੌਕਰੀਆਂ ਵੀ ਇੱਕ ਦੂਜੇ ਵੱਲ ਡਿਪਾਰਟਮੈਂਟ 'ਚ ਕਰਦੇ ਨੇ। ਅਤੇ ਇਸ ਕਰਕੇ ਪੰਜਾਬ 'ਚ ਜੋ ਇਹਨਾਂ ਨੇ 8 ਮਹੀਨੇ 'ਚ ਕੀਤਾ ਝਾੜੂ ਵਾਲਿਆਂ ਨੇ, ਉਹਨਾਂ ਨੂੰ ਕਲੈਰਿਟੀ ਸੀ। ਇਸ ਕਰਕੇ ਝਾੜੂ ਦਾ ਖਾਤਾ ਨਹੀਂ ਖੁੱਲ੍ਹਿਆ ਔਰ ਕਾਂਗਰਸ ਜਿਹੜੀ ਹੈ ਪੂਰਨ ਬਹੁਮਤ ਦੇ ਵਿੱਚ ਆਈ ਹੈ। ਔਰ ਬਾਕੀ ਸਟੇਟਾਂ ਵੀ ਜਿੱਥੇ ਝਾੜੂ ਵਾਲੇ ਬੀ ਟੀਮ ਬਣ ਕੇ ਬੀਜੇਪੀ ਦੀ ਕਾਂਗਰਸ ਦਾ ਨੁਕਸਾਨ ਕਰ ਰਹੇ ਨੇ, ਲੋਕ ਇਹ ਸਾਰਾ ਕੁਝ ਸਮਝ ਚੁੱਕੇ ਨੇ ਔਰ ਸਾਨੂੰ ਉਮੀਦ ਹੈ ਕਿ ਅਗਲੀਆਂ ਜਿੰਨੀਆਂ ਵੀ ਚੋਣਾਂ ਆਉਣਗੀਆਂ, ਚਾਹੇ ਉਹ ਸਟੇਟ ਇਲੈਕਸ਼ਨ ਨੇ, ਚਾਹੇ ਬਾਈ ਇਲੈਕਸ਼ਨਸ ਨੇ, ਚਾਹੇ ਸਾਡੀਆਂ ਪੰਚਾਇਤੀ ਇਲੈਕਸ਼ਨ ਨੇ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ, ਕਾਂਗਰਸ ਪਾਰਟੀ ਜਿੱਤੇਗੀ।
ਸਰ, ਕਿਸ ਤਰੀਕੇ ਨਾਲ ਜਸ਼ਨ ਮਨਾ ਰਹੇ ਹੋ ਵੈਸੇ?
ਦੇਖੋ, ਸਾਰੇ ਸਾਡੇ ਕੌਂਸਲਰ ਸਾਹਿਬਾਨ ਨੇ, ਵਰਕਰ ਨੇ, ਬਲਾਕ ਪ੍ਰਧਾਨ ਨੇ, ਸਾਡੇ ਇੰਚਾਰਜ ਨੇ, ਸਾਰਿਆਂ ਨੂੰ ਬੜੀ ਖੁਸ਼ੀ ਹੈ ਕਿਉਂਕਿ ਕਾਫੀ ਦੇਰ ਹਨੇਰੇ ਤੋਂ ਬਾਅਦ ਚਾਨਣ ਹੋਇਆ। ਜਿਹੜੀ ਅਸਲੀ ਗੱਲ ਹੈ, ਆਪਾਂ ਨੂੰ ਅਸੀਂ ਐਡਮਿਟ ਕਰਦੇ ਹਾਂ ਕਿ ਆਫਟਰ ਲੌਂਗ ਟਾਈਮ ਜਿਹੜਾ ਸਾਨੂੰ ਇਹ ਲੱਡੂ ਵੰਡਣ ਦਾ ਮੌਕਾ ਮਿਲਿਆ, ਕਿਉਂਕਿ ਪੰਜਾਬ 'ਚ ਮੈਂ ਖੁਦ ਹਾਰ ਕੇ ਇਲੈਕਸ਼ਨ ਬੈਠਾ ਤੁਹਾਡੇ ਸਾਹਮਣੇ, ਇੱਕ ਨਾਮੋਸ਼ੀ ਜਿਹੀ ਸੀਗੀ, ਲੇਕਿਨ ਹੁਣ ਇਹ ਹੈ ਵੀ ਠੀਕ ਹੈ, ਚਾਹੇ ਗੁਜਰਾਤ 'ਚ ਅਸੀਂ ਕਮਬੈਕ ਨਹੀਂ ਕਰ ਪਾਏ, ਕੋਈ ਗੱਲ ਨਹੀਂ, ਸਾਡਾ ਸਟਾਰਟ ਹੋ ਗਿਆ ਅਤੇ ਉਮੀਦ ਹੈ ਕਿ ਸਟੈਪ ਬਾਈ ਸਟੈਪ ਅਸੀਂ ਅੱਗੇ ਵੱਧਦੇ ਜਾਵਾਂਗੇ।
ਰਾਹੁਲ ਜੀ ਕਹਿੰਦੇ ਅਗਲੇ ਰਾਹੁਲ ਜੀ ਆ ਰਹੇ ਨੇ, ਰਾਹੁਲ ਜੀ ਕਹਿੰਦੇ ਅਗਲੇ ਮਹੀਨੇ ਆ ਰਹੇ ਨੇ ਇੱਥੇ, ਤੇ ਕਿਹੋ ਜਿਹੀਆਂ ਤਿਆਰੀਆਂ ਤੁਹਾਡੀਆਂ ਤੇ ਕੀ ਕਹਿਣਾ ਚਾਹੋਗੇ?
ਦੇਖੋ, ਰਾਹੁਲ ਗਾਂਧੀ ਜੀ ਦੇ welcome ਵਾਸਤੇ ਸਾਡਾ ਹਰ ਵਰਕਰ ਕਮਰ ਕੱਸ ਕੇ ਤਿਆਰ ਹੈ ਔਰ ਸਾਰਿਆਂ ਨੂੰ ਬੜਾ ਸ਼ੌਂਕ ਹੈ ਕਿ ਆਪਣੇ ਲੀਡਰ ਦਾ ਅਸੀਂ ਮਾਨ ਸਨਮਾਨ ਕਰਨਾ ਔਰ ਸਾਰੇ ਬੜੀ ਬੇਸਬਰੀ ਨਾਲ ਉਹਨਾਂ ਦੀ ਵੇਟ ਕਰ ਰਹੇ ਨੇ। ਔਰ ਇੱਕ ਐਸਾ ਨੌਜਵਾਨ ਲੀਡਰ ਜਿਹਨੇ ਇੱਕ ਇਤਿਹਾਸ ਰਚਤਾ ਹੈ, 25 ਕਿਲੋਮੀਟਰ ਰੋਜ਼ ਉਹ ਪੈਦਲ ਚੱਲ ਰਹੇ ਆ ਔਰ 3500 ਕਿਲੋਮੀਟਰ ਜਿਹੜੀ ਉਹਨਾਂ ਨੇ ਯਾਤਰਾ ਕਰਨੀ ਹੈ, ਔਰ ਇਤਿਹਾਸ 'ਤੇ ਨਾ ਕਦੀ ਇਹੋ ਜਿਹਾ ਕੁਛ ਹੋਇਆ, ਨਾ ਕਦੀ ਹੋਏਗਾ। ਔਰ ਬੜਾ ਅੱਛਾ welcome ਜਿਹੜਾ ਅਸੀਂ ਰਾਹੁਲ ਗਾਂਧੀ ਜੀ ਦਾ ਕਰਾਂਗੇ। ਔਰ ਜਿਹੜਾ ਉਹਨਾਂ ਦਾ ਮਕਸਦ ਹੈ, ਉਹ ਪੋਲੀਟੀਕਲ ਮਕਸਦ ਨਹੀਂ ਹੈ। ਉਹਨਾਂ ਦਾ ਜਿਹੜਾ ਨਾਮ ਹੈ ਇਸ ਯਾਤਰਾ ਦਾ, ਭਾਰਤ ਜੋੜੋ ਯਾਤਰਾ, ਉਹਦੇ 'ਚ ਕੋਈ ਪੋਲੀਟੀਕਲ ਸਪੀਚ ਨਹੀਂ ਹੋ ਰਹੀ ਔਰ ਉਹ ਲੋਕਾਂ ਨੂੰ ਇਹ ਮੈਸੇਜ ਦੇਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਾਂਗਰਸ ਜਮਾਤ ਜਿਹੜੀ ਸੈਕੂਲਰ ਜਮਾਤ ਹੈ, ਚਾਹੇ ਸਾਡਾ ਜਿੰਨਾ ਮਰਜ਼ੀ ਪੋਲੀਟੀਕਲੀ ਨੁਕਸਾਨ ਹੋ ਰਿਹਾ, ਲੇਕਿਨ ਅਸੀਂ ਜਿਹੜੇ ਸਾਡੇ ਐਥਿਕਸ ਹੈ, ਅਸੀਂ ਉਹ ਤੋਂ ਪਰੇ ਨਹੀਂ ਹਟ ਰਹੇ। ਔਰ ਸਲੋ ਸਲੋ ਲੋਕ ਇਸ ਗੱਲ 'ਤੇ ਆ ਗਏ ਹੈ ਕਿ ਉਹਨਾਂ ਨੂੰ ਇੱਕ ਸੈਕੂਲਰ ਜਮਾਤ ਹੀ ਹਿੰਦੁਸਤਾਨ ਦੇ ਵਿੱਚ ਚਾਹੀਦੀ ਹੈ ਔਰ ਰਾਹੁਲ ਗਾਂਧੀ ਜੀ ਦੀ ਵੇਟ ਲੁਧਿਆਣੇ 'ਚ ਬੜੀ ਬੇਸਬਰੀ ਨਾਲ ਹੋ ਰਹੀ। Thank you.
ਸਭ ਤੋਂ ਪਹਿਲਾਂ ਮੈਂ ਸਾਰੇ ਕਾਂਗਰਸੀ ਵਰਕਰ ਭਰਾਵਾਂ ਨੂੰ, ਸਾਰੇ ਸਾਥੀਆਂ ਨੂੰ, ਸਾਰੇ ਨੇਤਾਗਣ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵੀ ਹਿਮਾਚਲ ਦੇ ਵਿੱਚ ਅਸੀਂ ਬੀਜੇਪੀ ਕੋਲ ਸਰਕਾਰ ਖੋਹ ਗਏ, ਜਿਹੜੀ ਕੇਂਦਰ ਸਰਕਾਰ ਦੇ ਪੂਰੀ ਠੋਸ ਬੀਜੇਪੀ ਸਰਕਾਰ ਆਪਣੇ ਨੂੰ ਕਹਾਂਦੀ ਸੀ, ਉਹਨਾਂ ਨੂੰ ਸਰਕਾਰ ਖੋਹ ਕੇ ਟੱਫ ਮੁਕਾਬਲੇ ਵਿੱਚ ਆਪ ਪਾਰਟੀ ਦੇ ਨਾਲ ਵੀ ਮੁਕਾਬਲਾ ਕਰਕੇ ਸਾਡੇ ਕਾਂਗਰਸੀ ਵਰਕਰਾਂ ਨੇ ਔਰ ਸਾਡੇ ਕਾਂਗਰਸ ਦੇ ਲੀਡਰਾਂ ਨੇ ਜੋ ਜਦੋਜਹਿਦ ਕਰਕੇ ਆਪਾਂ ਸਰਕਾਰ ਜਿੱਤ ਕੇ ਲਿਆਂਦੀ ਆ। ਔਰ ਅੱਜ ਦਾ ਦਿਨ ਸਾਡੇ ਕਾਂਗਰਸੀ ਵਰਕਰਾਂ 'ਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਦੂਸਰਾ ਜਿਹੜਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਰਾਹੁਲ ਗਾਂਧੀ ਜੀ, ਜੋ ਸਾਡੇ 3500 ਕਿਤੇ ਕਿਲੋਮੀਟਰ ਦੀ ਯਾਤਰਾ ਕਰਕੇ ਪੰਜਾਬ ਦੇ ਵਿੱਚ ਵੀ ਆ ਰਹੇ ਆ, ਜਿਹੜੀ ਲਗਾਤਾਰ 25 ਕਿਲੋਮੀਟਰ ਰੋਜ਼, ਮੈਂ ਸਮਝਦਾ ਕੋਈ ਐਸਾ ਨੇਤਾ ਨਹੀਂ ਜਿਹਨੇ ਅੱਧੀ ਲੰਬੀ ਯਾਤਰਾ ਕੀਤੀ ਹੋਵੇ। ਉਹ ਇੱਕ ਮਿਸਾਲ ਪੈਦਾ ਕੀਤੀ ਦੁਨੀਆ ਵਿੱਚ ਵੀ ਕੋਈ ਵੀ ਲੀਡਰ, ਕੋਈ ਵੀ ਸੱਚੇ ਦਿਲ ਨਾਲ ਦੇਸ਼ ਦੀ ਸੇਵਾ ਕਰਨ ਵਾਲਾ ਰਾਹੁਲ ਗਾਂਧੀ ਜੀ ਨੇ ਇੰਨੀ ਲੰਬੀ ਯਾਤਰਾ ਕੀਤੀ ਤਾਂ ਕਿ ਜਿਹੜਾ ਦੇਸ਼ ਨੂੰ ਜੋੜਿਆ ਜਾਵੇ। ਤੇ ਆਪਾਂ ਹਿੰਦੁਸਤਾਨ ਨੂੰ ਜੋੜਨ ਦੀ ਗੱਲ ਕਰਦੇ ਪਏ ਹਾਂ, ਕੋਈ ਰਾਜਨੀਤੀ ਨਹੀਂ, ਕੋਈ ਉਹਦੇ ਕਿਸੇ ਗੱਲ ਦੀ ਕੋਈ ਗੱਲ ਨਹੀਂ, ਸਿਰਫ।
ਹਿਮਾਚਲ ਦੇ ਵਿੱਚ ਕਾਂਗਰਸ ਦੀ ਜਿੱਤ ਹੋਈ ਹੈ। ਪਹਿਲੇ ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ ਇਹਦੀਆਂ ਮੁਬਾਰਕਾਂ ਦੇਣਾ ਚਾਹੁੰਦੀ ਹਾਂ ਕਿ ਜਿਸ ਚੀਜ਼ ਦੀ ਕਾਂਗਰਸ ਹੱਕਦਾਰ ਸੀ, ਉਹੀ ਹਿਮਾਚਲ ਵਾਸੀਆਂ ਨੇ ਦਿੱਤਾ ਅਤੇ ਹਿਮਾਚਲ ਵਾਸੀਆਂ ਨੂੰ ਪਤਾ ਲੱਗ ਗਿਆ ਹੁਣ ਕਿ ਕਾਂਗਰਸ ਕੀ ਹੈ ਅਤੇ ਆਮ ਆਦਮੀ ਦੀ ਸਰਕਾਰ ਕੀ ਸੀ। ਜਿਹੜੇ ਝੂਠੇ ਵਾਅਦੇ ਕਰਕੇ ਜਿਨ੍ਹਾਂ ਨੇ ਵੋਟਾਂ ਲਈਆਂ ਸੀ, ਉਹਦਾ ਬੁਖਾਰ ਉਤਰ ਚੁੱਕਿਆ, ਸਾਰੇ ਦੇਸ਼ ਵਾਸੀਆਂ ਦੇ ਸਿਰ ਤੋਂ ਬੁਖਾਰ ਉਤਰ ਚੁੱਕਿਆ। ਇਸ ਕਰਕੇ ਜੋ ਜਿੱਤ ਹਿਮਾਚਲ ਦੇ ਵਿੱਚ ਹੋਈ ਹੈ, ਇਹੀ ਹੁਣ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੋਣਾਂ ਆ ਰਹੀਆਂ ਪੰਜਾਬ ਦੇ ਵਿੱਚ, ਇਹੀ ਜਿੱਤ ਵੱਧ ਤੋਂ ਵੱਧ ਅਸੀਂ ਹਾਸਿਲ ਕਰਾਂਗੇ ਅਤੇ ਇਸੇ ਤਰ੍ਹਾਂ ਅਸੀਂ ਪੂਰੇ ਪੰਜਾਬ ਦੇ ਵਿੱਚ ਲੱਡੂ ਵੰਡਾਂਗੇ।
ਅਸੀਂ ਜਿਹੜੇ ਰਾਹੁਲ ਗਾਂਧੀ ਜੀ ਨੇ ਭਾਰਤ ਜੋੜੋ ਜਿਹੜੀ ਰੈਲੀ ਕੱਢੀ ਸੀ, ਅੱਜ ਉਹਨੂੰ ਦੇਖ ਕੇ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹ ਜਿਹੜਾ ਹਿਮਾਚਲ ਦਾ ਜੋ ਰਿਜ਼ਲਟ ਆਇਆ, ਸਾਡੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਇਆ ਅਤੇ ਅਸੀਂ ਆਉਣ ਵਾਲੇ ਸਮੇਂ 'ਚ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਸਾਡੇ ਆਪਣੇ ਕਾਰਪੋਰੇਸ਼ਨ ਦੇ ਜੋ ਇਲੈਕਸ਼ਨ ਇੱਥੇ ਹੋਣੇ ਆ, ਉਹਨਾਂ ਦਾ ਵੀ ਰਿਜ਼ਲਟ ਅਸੀਂ ਇਸੇ ਤਰ੍ਹਾਂ ਕੋਸ਼ਿਸ਼ ਕਰਕੇ ਲੈ ਕੇ।
ਕੀ ਕਹਿਣਾ ਚਾਹੁੰਦੇ ਹੋ? ਹਿਮਾਚਲ ਵਿੱਚ ਕਾਂਗਰਸ ਪਾਰਟੀ ਆਈ ਹੈ, ਕੀ ਕਹਿਣਾ ਚਾਹੁੰਦੇ ਹੋ? ਵਧਾਈ।
ਅਸੀਂ ਦੇਖੋ ਜੀ, ਅੱਜ ਸਾਨੂੰ ਬਹੁਤ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਹਿਮਾਚਲ ਦੇ ਵਿੱਚ ਜ਼ੋਰ ਸ਼ੋਰ ਦੇ ਨਾਲ ਅੱਜ ਸਾਡੀ ਕਾਂਗਰਸ ਪਾਰਟੀ ਜਿੱਤੀ ਹੈ। ਅਸੀਂ ਉਮੀਦ ਕਰਾਂਗੇ ਕਿ ਆਉਣ ਵਾਲੇ ਜਿਹੜੇ ਚੋਣ ਨਿਸ਼ਾਨ ਆ ਰਹੇ ਨੇ, ਉਹਨਾਂ ਦੇ ਵਿੱਚ ਵੀ ਕਾਂਗਰਸ ਹੀ ਅੱਗੇ ਆਏ ਔਰ ਅਸੀਂ ਕਾਂਗਰਸ ਨੂੰ ਹੀ ਅੱਗੇ ਲਿਆਵਾਂਗੇ। ਵੱਧ ਚੜ੍ਹ ਕੇ ਜ਼ੋਰ ਸ਼ੋਰ ਨਾਲ ਅਸੀਂ ਇੱਥੇ ਕਾਂਗਰਸ ਨੂੰ ਲਿਆਉਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਪੰਜਾਬ ਵਿੱਚ ਜੋ ਉਸ ਟਾਈਮ ਕਾਂਗਰਸ ਪਾਰਟੀ ਸੀ, ਕਾਂਗਰਸ ਪਾਰਟੀ ਦੇ ਜਾਣ ਤੋਂ ਬਾਅਦ ਹੀ ਨਸ਼ਿਆਂ ਦਾ ਦੌਰ ਵੱਧ ਚੁੱਕਿਆ ਹੈ।
ਦੇਖੋ ਜੀ, ਜਦੋਂ ਦੀ ਇਹ ਆਪ ਸਰਕਾਰ ਆਈ ਹੈ ਝਾੜੂ ਵਾਲੀ, ਇਹਨੇ ਮਤਲਬ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ੇ, ਹੋਰ ਜ਼ਿਆਦਾ ਨਸ਼ੇ ਫੈਲ ਰਹੇ ਨੇ। ਉਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਨਸ਼ੇ ਖਤਮ ਕਰਾਂਗੇ, ਖਤਮ ਕਰਨ ਦੇ ਤੇ ਗੱਲ ਖਤਮ ਹੈ, ਉਹ ਹੋਰ ਨਸ਼ੇ ਆ ਰਹੇ ਨੇ ਇੱਥੇ ਪੰਜਾਬ ਦੇ ਵਿੱਚ। ਜਗ੍ਹਾ ਜਗ੍ਹਾ 'ਤੇ ਦੇਖੋ ਠੇਕੇ ਖੁੱਲ੍ਹ ਗਏ ਨੇ ਸ਼ਰਾਬ ਦੇ ਅਤੇ ਮਤਲਬ ਕਿ ਨਸ਼ਾ ਜ਼ਿਆਦਾ ਫੈਲ ਰਿਹਾ।
ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ।
ਲਾਸਟ ਵਿੱਚ ਕੀ ਮੈਸੇਜ ਦੇਣਾ?
ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ ਦੇਖੋ, ਜਿੱਦਾਂ ਅੱਜ ਹਿਮਾਚਲ ਦੇ ਵਿੱਚ ਕਾਂਗਰਸ ਸਰਕਾਰ ਆਈ ਹੈ, ਇੱਥੇ ਪੰਜਾਬ ਦੇ ਵਿੱਚ ਹੀ ਕਾਂਗਰਸ ਸਰਕਾਰ ਆਏ ਔਰ ਅਸੀਂ ਕਾਂਗਰਸ ਸਰਕਾਰ ਨੂੰ ਪੂਰੀ ਸਪੋਰਟ ਕਰਾਂਗੇ।
ਠੀਕ ਹੈ, thank you.
ਜੈ।